ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਘਰਿਆਲਾ ਅਕੈਡਮੀ ਤੇ, ਕਿਉਂਕਿ ਮੈਨੂੰ ਬਹੁਤ ਬੰਦੇ ਵਿਚਾਰੇ ਕਹਿਣ ਡਏ ਆ ਵੀ ਅੱਜ ਕੱਲ੍ਹ ਨਾ ਵੀ ਯਾਰ ਨਵੇਂ ਬੰਦਿਆਂ ਨੂੰ ਮੌਕਾ ਨਹੀਂ ਮਿਲਦਾ, ਨਵੇਂ ਬੰਦਿਆਂ ਨੂੰ ਕੋਚਿੰਗ ਨਹੀਂ ਮਿਲਦੀ, ਨਵੇਂ ਬੰਦਿਆਂ ਨੂੰ ਪ੍ਰੈਕਟਿਸ ਕਰਨ ਦਾ ਚਾਂਸ ਨਹੀਂ ਮਿਲਦਾ, ਮੈਚ ਖੇਡਣ ਦਾ ਮੌਕਾ ਨਹੀਂ ਮਿਲਦਾ, ਉਹ ਵਿਚਾਰੇ ਕੀ ਕਰਨ। ਤੇ ਅੱਜ ਮੈਂ ਆਹ ਸਪੈਸ਼ਲ ਵੀਡੀਓ ਨਵੇਂ ਬੰਦਿਆਂ ਵਾਸਤੇ ਆ, ਜਿਹੜੇ ਬੰਦੇ ਪਲੇਅਰ ਬਣਨਾ ਚਾਹੁੰਦੇ ਆ, ਮੈਚ ਖੇਡਣਾ ਚਾਹੁੰਦੇ ਆ, ਆਪਣੇ ਆਪ ਨੂੰ ਦਿਖਾਉਣਾ ਚਾਹੁੰਦੇ ਆ, ਆਪਣੇ ਆਪ ਨੂੰ ਪ੍ਰੂਫ ਕਰਨਾ ਚਾਹੁੰਦੇ ਆ ਵੀ ਅਸੀਂ ਕਿੰਨੇ ਕੁ ਜੋਗੇ ਆ। ਮੈਂ ਉਹਨਾਂ ਨੂੰ ਇੱਕ ਅਕੈਡਮੀ ਉਹਨਾਂ ਨੂੰ ਸੁਜੈਸਟ ਕਰੂੰਗਾ, ਉਹਨਾਂ ਨੂੰ ਮੈਂ ਇੱਕ ਅਕੈਡਮੀ ਆਫਰ ਕਰੂੰਗਾ, ਸਲਾਹ ਦਊਂਗਾ ਵੀ ਜੇ ਤੁਸੀਂ ਜਾਣਾ ਆ, ਤੁਸੀਂ ਘਰਿਆਲੇ ਅਕੈਡਮੀ ਦੇ ਵਿੱਚ ਜਾ ਸਕਦੇ ਜੇ। ਪਹਿਲੀ ਗੱਲ ਵੀ ਹੁਣ ਪਹਿਲੋਂ ਹੁੰਦਾ ਸੀ ਕਈ ਅਕੈਡਮੀਆਂ ਦੇ ਵਿੱਚ ਵੀ ਦਸ ਤੋਂ ਲੈ ਕੇ ਪੰਦਰਾਂ ਵੀਹ ਹਜ਼ਾਰ ਰੁਪਈਆ ਤੱਕ ਫੀਸ ਲਈ ਜਾਂਦੀ ਸੀਗੀ ਬਹੁਤੀਆਂ ਅਕੈਡਮੀਆਂ 'ਚ। ਮੈਂ ਪਹਿਲੋਂ ਵੀ ਇੱਕ ਦੋ ਅਕੈਡਮੀਆਂ 'ਚ ਰਹਿ ਕੇ ਆਇਆ, ਉਹ ਵੀ ਵਧੀਆ ਹੈਗੀਆਂ। ਮੈਂ ਤੁਹਾਨੂੰ ਪਹਿਲਾਂ ਐਕਸਪੀਰੀਅੰਸ ਆਪਣਾ ਸ਼ੇਅਰ ਕਰਦਾ। ਤੇ ਅੱਜ ਕੱਲ੍ਹ ਚਲੋ ਭਲਵਾਨ ਫਰੰਦੀਪੁਰੀ ਨੇ ਵੀ ਅਕੈਡਮੀ ਖੋਲ੍ਹੀ ਆ, ਇੱਕ ਨੰਬਰ ਅਕੈਡਮੀ ਖੋਲ੍ਹੀ ਆ। ਉੱਥੇ ਰਿਹਾਇਸ਼ ਦਾ ਚਲੋ ਪ੍ਰਬੰਧ ਨਹੀਂ ਆ, ਉੱਥੇ ਜਿਹੜੇ ਬੰਦੇ ਖੇਡਣਾ ਚਾਹੁੰਦੇ ਆ, ਅਪ ਡਾਊਨ ਕਰਨਾ ਚਾਹੁੰਦੇ ਆ, ਉਹ ਅਪ ਡਾਊਨ ਕਰ ਸਕਦੇ ਆ, ਭਲਵਾਨ ਕੋਲ ਮਿਹਨਤ ਲਾ ਸਕਦੇ ਆ। ਭਲਵਾਨ ਤੁਹਾਨੂੰ ਖੁਰਾਕ ਵੀ ਦੇਊਗਾ, ਗਿਰੀਆਂ, ਬਦਾਮ, ਘਿਓ, ਹਰ ਚੀਜ਼ ਉਹ ਵੀ ਦੇਊਗਾ ਭਲਵਾਨ। ਤੇ ਜੇ ਤੁਸੀਂ ਕਹਿੰਦੇ ਜੇ ਵੀ ਅਸੀਂ ਰਿਹਾਇਸ਼ ਚਾਹੀਦੀ ਸਾਨੂੰ, ਵੀ ਅਸੀਂ ਰਹਿਣਾ ਵੀ ਆ ਤੇ ਸਾਨੂੰ ਮਿਹਨਤ ਵੀ ਉੱਥੇ ਹੀ ਲੱਗੇ ਤੇ ਅਸੀਂ ਰਹੀਏ ਵੀ ਉੱਥੇ, ਫਿਰ ਤੁਹਾਨੂੰ ਮੈਂ ਕਹੂੰਗਾ ਵੀ ਬੰਦਿਓ ਘਰਿਆਲੇ ਅਕੈਡਮੀ ਦੇ ਵਿੱਚ ਚੱਲ ਜਾਓ, ਉਸ ਤੋਂ ਉੱਪਰ ਕੁਝ ਨਹੀਂ ਜੇ। ਮੈਂ ਤੁਹਾਨੂੰ ਜ਼ਬਾਨ ਦਿੰਦਾ ਵਾਂ, ਤੁਸੀਂ ਸੱਚੇ ਦਿਲੋਂ ਹੋ ਕੇ ਉੱਥੇ ਮਿਹਨਤ ਕਰ ਲਿਓ, ਤੁਸੀਂ ਇੱਕ ਨੰਬਰ ਪਲੇਅਰ ਬਣ ਕੇ ਨਿਕਲੋਗੇ। ਕਿਉਂਕਿ ਮੇਰਾ ਆਪਣਾ ਤਜਰਬਾ, ਮੈਂ ਆਪ ਉੱਥੇ ਰਿਹਾ ਵਾਂ। ਤੇ ਹੁਣ ਮੈਨੂੰ ਲੋਕਾਂ ਨੂੰ ਪਤਾ, ਲੋਕਾਂ ਨੇ ਕਹਿਣਾ ਵੀ ਜੇ ਤੂੰ ਉੱਥੇ ਰਿਹਾ ਤੇ ਤੂੰ ਕਿਉਂ ਨਹੀਂ ਤਕੜਾ ਸੁਪਰਸਟਾਰ ਪਲੇਅਰ ਬਣ ਕੇ ਨਿਕਲਿਆ। ਮੇਰੇ ਭਲਵਾਨ ਜੀ, ਖੇਡਦਿਆਂ ਖੇਡਦਿਆਂ ਮੇਰੇ ਲੱਤ ਟੁੱਟ ਗਈ ਸੀ, ਮੇਰੀ ਲੱਤ ਤੇ ਸੱਟ ਲੱਗ ਗਈ ਸੀਗੀ, ਤੇ ਮੈਂ ਖੇਡ ਫਿਰ ਵੀ ਕੰਟੀਨਿਊ ਰੱਖੀ, ਇੱਕ ਦੋ ਸਾਲ ਖੇਡਿਆ ਤੇ ਫਿਰ ਮੇਰੀ ਰਾਡ ਪਈ ਸੀ ਅੰਦਰ, ਉਹ ਮੈਨੂੰ ਤੰਗ ਕਰਦੀ ਸੀ। ਇਸ ਕਰਕੇ ਮੇਰੇ ਘਰਦਿਆਂ ਨੇ ਸੋਚਿਆ ਵੀ ਕਿਤੇ ਬਾਊ ਫੇਰ ਦੁਬਾਰਾ ਕਿਤੇ ਉੱਥੇ ਸੱਟ ਲੱਗ ਜੂਗੀ ਤੇ ਫਿਰ ਤੂੰ ਤੁਰਨ ਫਿਰਨ ਤੋਂ ਵੀ ਜਾਏਂਗਾ। ਇਸ ਕਰਕੇ ਮੇਰਾ ਬਾਹਰ ਦਾ ਵੀਜ਼ਾ ਉਹਨਾਂ ਨੇ ਅਪਲਾਈ ਕਰਤਾ, ਇਸ ਕਰਕੇ ਮੈਂ ਬਾਹਰ ਆ ਗਿਆ। ਤੇ ਮੈਂ ਘਰਿਆਲੇ ਅਕੈਡਮੀ ਦੀ ਗੱਲ ਕਰਦਾ ਹਾਂ, ਉਹ 'ਚੋਂ ਮੱਖਣ ਮੱਖੀ ਵਰਗੇ ਘਰਿਆਲੇ ਅਕੈਡਮੀ ਦੇ ਵਿੱਚੋਂ ਪਲੇਅਰ ਨਿਕਲੇ ਆ। ਪਾਲਾ ਜਲਾਲਪੁਰੀਆ ਵੀ ਘਰਿਆਲੇ ਅਕੈਡਮੀ ਦੇ ਵਿੱਚ ਰਹਿ ਕੇ ਗਿਆ ਵਾ। ਰੇਸ਼ਮ ਚੰਬੇ ਵਰਗੇ ਪਲੇਅਰ, ਰੇਸ਼ਮ ਜਾਮਾ ਰਹੇ ਵਰਗੇ ਪਲੇਅਰ ਹੈਂ, ਫਿਰ ਪੀ ਟੀ ਟੀ ਰਾਜੋਕਿਆਂ ਵਾਲਾ ਐਡਾ ਵੱਡਾ ਸੁਪਰਸਟਾਰ ਪਲੇਅਰ, ਆਪਣੇ ਇੱਕ ਤਗੜੇ ਤਗੜੇ ਪਲੇਅਰ ਇਸ ਅਕੈਡਮੀ ਨੇ ਦਿੱਤੇ ਆ। ਬਾਬਾ ਜੀ ਦੀ ਬਹੁਤ ਜ਼ਿਆਦੀ ਕਿਰਪਾ ਵਾ ਘਰਿਆਲੇ ਵਾਲੇ ਮਹਾਂਪੁਰਸ਼ਾਂ ਦੀ। ਉੱਥੇ ਤੁਸੀਂ ਜਾਓ, ਤੁਹਾਨੂੰ ਕੋਈ ਫੀਸ ਨਹੀਂ ਲਈ ਜਾਊਗੀ, ਕੋਈ ਇੱਕ ਰੁਪਈਆ ਨਹੀਂ ਤੁਹਾਡੇ ਕੋਲ ਮੰਗੂਗਾ, ਕੋਈ ਤੁਹਾਡੇ ਕੋਲ ਖੁਰਾਕ ਦਾ ਪੈਸਾ ਨਹੀਂ ਮੰਗੂਗਾ, ਕੋਈ ਤੁਹਾਨੂੰ ਖੁਰਾਕ ਥੋੜ੍ਹੀ ਨਹੀਂ ਮਿਲੂਗੀ, ਗੱਫੇ ਮਿਲਣਗੇ ਰੱਜ ਰੱਜ ਕੇ। ਪਰ ਉਸ ਅਕੈਡਮੀ ਦੇ ਦੋ ਚਾਰ ਅਸੂਲ ਆ, ਮੈਂ ਤੁਹਾਨੂੰ ਅਸੂਲ ਦੱਸਣ ਲੱਗਾ। ਜਦੋਂ ਤੁਸੀਂ ਉਸ ਅਕੈਡਮੀ 'ਚ ਜਾਣਾ ਆ, ਉੱਥੇ ਘੱਟੋ ਘੱਟ ਬੰਦੇ ਦਾ ਸੱਤਰ ਕਿਲੋ weight ਲਾਜ਼ਮੀ ਹੋਣਾ ਚਾਹੀਦਾ ਵਾ, ਵੀ ਸੱਤਰ ਕਿਲੋ weight ਜ਼ਰੂਰੀ ਚਾਹੀਦਾ ਵਾ ਤੁਹਾਡਾ। ਫਿਰ ਉਸ ਤੋਂ ਬਾਅਦ ਤੁਹਾਡੇ ਬਾਬਾ ਜੀ ਉੱਥੇ ਆਪ ਟਰਾਇਲ ਲੈਣਗੇ, ਤੇ ਜੇ ਨਹੀਂ ਤੇ ਫਿਰ ਉੱਥੇ ਕਲਸੀ ਭਲਵਾਨ ਆ, ਤੇ ਜਾਂ ਅੱਜ ਕੱਲ੍ਹ ਮੈਨੂੰ ਪਤਾ ਨਹੀਂ, ਸ਼ਾਇਦ ਕਾਕਾ ਕਲੇਰ ਉੱਥੇ ਕੋਚਿੰਗ ਕਰਾ ਰਹੇ ਨੇ। ਤੇ ਇਹ ਕੋਚ ਸਾਹਿਬ ਤੁਹਾਡੇ ਟਰਾਇਲ ਲੈਣਗੇ, ਤੁਸੀਂ ਉਹਨਾਂ ਨੂੰ ਕਾਬਲੀਅਤ ਲੱਗੋਗੇ ਵੀ ਇਹ ਪਲੇਅਰ ਬਣ ਸਕਦੇ ਆ। ਤੇ ਕਿਉਂਕਿ ਉਹਨਾਂ ਨੇ ਬਹੁਤ ਬੰਦੇ, ਬਹੁਤ ਪਲੇਅਰ ਬਣਾਏ ਆ, ਉਹ ਬੰਦਾ ਵੇਖ ਕੇ ਦੱਸ ਦਿੰਦੇ ਆ ਵੀ ਬੰਦੇ ਦੇ ਚਾਲ ਚੱਲਣ ਤੋਂ ਦੱਸ ਦਿੰਦੇ ਆ ਵੀ ਪਲੇਅਰ ਬਣੂਗਾ। ਉਹ ਤੁਹਾਨੂੰ ਵੇਖਣਗੇ, ਤੁਹਾਡੇ ਟਰਾਇਲ ਲੈਣਗੇ, ਜੇ ਤੁਸੀਂ ਬ- ਕਾਬਲੀਅਤ ਹੋਏ ਤਾਂ ਤੁਹਾਨੂੰ ਉਸ ਅਕੈਡਮੀ 'ਚ ਰੱਖਣਗੇ, ਫ੍ਰੀ ਦੇ ਵਿੱਚ ਸਾਰਾ ਕੁਝ ਦੇਣਗੇ ਤੁਹਾਨੂੰ, ਰਿਹਾਇਸ਼ ਵੀ ਦੇਣਗੇ, ਰੋਟੀ ਪਾਣੀ, ਗਿਰੀਆਂ, ਬਦਾਮ, ਦੇਸੀ ਘਿਓ ਤੇ ਖੁਰਾਕ ਤੁੰਨ ਤੁੰਨ ਕੇ ਖਵਾਉਂਦੇ ਬਾਬਾ ਜੀ। ਸ਼ਰਤਾਂ ਲਵਾ ਲਵਾ ਕੇ, ਸ਼ਰਤਾਂ ਲਾ ਲਾ ਕੇ ਖੁਰਾਕ ਖਵਾਉਂਦੇ ਆ ਵੀ ਤੈਨੂੰ ਪੰਜ ਸੌ ਰੁਪਈਆ ਇਨਾਮ ਦੇਵਾਂਗੇ, ਤੂੰ ਇਹ ਤੋਂ ਵੱਧ ਖੁਰਾਕ ਖਵਾ ਖਾ ਕੇ ਵਿਖਾ। ਮੈਂ ਆਪਣੇ ਅੱਖੀਂ ਉੱਥੇ ਵੇਖਿਆ ਵਾ ਵੀ ਬਾਬਾ ਜੀ ਸ਼ਰਤ ਲਾ ਦਿੰਦੇ ਵੀ ਤੂੰ ਤੁਹਾਡੇ ਦੋਵਾਂ ਚੋਂ ਜਿਹੜਾ ਜ਼ਿਆਦਾ ਖੁਰਾਕ ਖਾਊਗਾ ਉਹਨੂੰ ਪੰਜ ਸੌ ਰੁਪਈਆ ਇਨਾਮ ਆ। ਤੇ ਫਿਰ ਉਸ ਅਕੈਡਮੀ ਦੇ ਵਿੱਚ ਸ਼ਨੀਵਾਰ, ਐਤਵਾਰ ਕਈ ਵਾਰਾਂ ਉੱਥੇ ਮੈਚ ਹੁੰਦੇ ਆ। ਬਾਬਾ ਜੀ ਜਦੋਂ ਕਿਤੇ ਹੋਣ ਨਾ ਵਿਹਲੇ, ਫ੍ਰੀ ਹੋਣ ਜਾਂ ਮੂਡ 'ਚ ਹੋਣ ਬੰਦੇ, ਬਾਬਾ ਜੀ ਬਾਬਾ ਜੀ ਫਿਰ ਆਪ ਕੁਰਸੀ ਡਾਹ ਕੇ ਬਹਿ ਜਾਂਦੇ, ਦੋ ਟੀਮਾਂ ਬਣਾ ਕੇ ਮੈਚ ਕਰਾਉਂਦੇ ਆ। ਫਿਰ ਜਿੱਦਾਂ ਵਧੀਆ ਮੈਚ ਟੂਰਨਾਮੈਂਟ ਹੁੰਦੇ, ਇੱਦਾਂ ਬਾਬਾ ਜੀ ਪੈਸੇ ਲਾਉਂਦੇ ਕਬੱਡੀਆਂ ਤੇ, ਵੀ ਇਹਦੀ ਕਬੱਡੀ ਤੇ ਇੰਨੇ ਪੈਸੇ, ਇਹਦੀ ਕਬੱਡੀ ਤੇ ਇੰਨੇ ਪੈਸੇ, ਤੇ ਉਹ ਵੀਡੀਓ ਨਹੀਂ ਬਣਾਉਂਦੇ। ਮੈਚ ਕਰਾ ਕੇ ਪੈਸੇ ਵੰਡ ਕੇ ਉਹ ਵੀਡੀਓ ਨਹੀਂ ਪਰ ਬਣਾਉਂਦੇ, ਤਾਂ ਕਰਕੇ ਬਹੁਤਿਆਂ ਲੋਕਾਂ ਨੂੰ ਪਤਾ ਨਹੀਂ ਆ। ਤੇ ਬਾਕੀ ਉੱਥੇ ਭਲਵਾਨ ਆ, ਕਲਸੀ ਭਲਵਾਨ ਕੋ ਅਸੀਂ ਮਿਹਨਤ ਕੀਤੀ ਆ। ਕਲਸੀ ਭਲਵਾਨ ਦਾ ਦੇਣ ਸਾਡੇ ਵਰਗੇ ਬੰਦੇ ਬਹੁਤ ਆ ਜਿਹੜੇ ਦੇ ਨਹੀਂ ਸਕਦੇ, ਕਿਉਂਕਿ ਕਲਸੀ ਭਲਵਾਨ ਨੇ, ਅਸੀਂ ਪਹਿਲੋਂ ਵੀ ਅਕੈਡਮੀਆਂ 'ਚ ਰਹੇ ਆ, ਸਾਨੂੰ ਕਿਸੇ ਨੇ ਮੈਚ ਨਹੀਂ ਖਿਡਾਏ। ਅਸੀਂ ਕਲਸੀ ਭਲਵਾਨ ਕੋ ਗਏ ਆ, ਕਲਸੀ ਭਲਵਾਨ ਨੇ ਬਹੁਤ ਜ਼ਿਆਦਾ ਮੈਚ ਖਿਡਾਏ ਆ। ਮੇਰੇ ਵਰਗੇ ਬਹੁਤ ਜ਼ਿਆਦਾ ਪਲੇਅਰ ਸੀਗੇ ਛੋਟੇ, ਜਿਹੜੇ ਅੱਜ ਕੱਲ੍ਹ ਵੱਡੇ ਵੀ ਬਣ ਗਏ ਆ। ਤੁਸੀਂ ਹੁਣੇ ਆਸਟ੍ਰੇਲੀਆ ਦੇ ਮੈਚ ਵੇਖ ਵੇਖ ਕੇ ਹਟੇ ਜੇ, ਉੱਥੇ ਗੋਰਾ ਸਰਹਾਲੀ ਮੰਡ ਵਾਲਾ ਰੇਡਰ ਕਬੱਡੀਆਂ ਪਾਉਣ ਡਿਆ ਵਾ, ਉਹਨੇ ਕਲਸੀ ਭਲਵਾਨ ਕੋ ਮਿਹਨਤ ਕੀਤੀ ਆ। ਇੱਕ ਮੁੰਡਾ ਜੱਗਾ ਕੋਟੇ ਵਾਲਾ, ਉਹ ਵੀ ਆਸਟ੍ਰੇਲੀਆ ਦੀ ਧਰਤੀ ਤੇ ਜਾ ਵਸਿਆ ਵਾ, ਉਸ ਬੰਦੇ ਨੇ ਵੀ ਕਲਸੀ ਭਲਵਾਨ ਕੋ ਮਿਹਨਤ ਕੀਤੀ ਆ। ਕਲਸੀ ਭਲਵਾਨ ਨੇ ਉਹਨਾਂ ਨੂੰ ਮੈਚ ਖਿਡਾਏ ਆ। ਭੀਮ ਦੁੱਬਲੀ ਵਰਗੇ ਪਲੇਅਰ ਨੂੰ ਕਲਸੀ ਭਲਵਾਨ ਨੇ ਮੈਚ ਖਿਡਾਏ ਆ। ਤੇ ਜੇ ਤੇ ਤੁਸੀਂ ਘਰਿਆਲੇ ਅਕੈਡਮੀ 'ਚ ਜਾਣਾ ਚਾਹੁੰਦੇ ਜੇ, ਤੇ ਮੈਂ ਤੁਹਾਨੂੰ ਆ ਘਰਿਆਲੇ ਅਕੈਡਮੀ ਦੀ ਫੋਟੋ ਵੀ ਨਾਲ ਸ਼ੇਅਰ ਕਰਨ ਲੱਗਾ ਵਾਂ। ਤੇ ਇੰਨੇ ਕੋ ਅਕੈਡਮੀ ਦੇ ਅਸੂਲ ਆ, ਆਹ ਤੁਹਾਨੂੰ ਪੂਰੇ ਕਰਨੇ ਪੈਣੇ ਆ, ਤੇ ਤੁਹਾਨੂੰ ਪਲੇਅਰ ਤੁਸੀਂ ਵਧੀਆ ਬਣ ਕੇ ਨਿਕਲੋਗੇ ਇੱਕ ਨੰਬਰ। ਤੇ ਠੀਕ ਹੈ, ਅੱਜ ਕੱਲ੍ਹ ਪਰ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੈਂ ਵੇਖਿਆ ਹੈਗਾ ਅੱਜ ਕੱਲ੍ਹ I think ਉੱਥੇ ਕਾਕਾ ਭਲਵਾਨ, ਕਾਕਾ ਕਲੇਰ ਭਲਵਾਨ ਕੋਚਿੰਗ ਕਰਾ ਰਿਹਾ। ਬਾਕੀ ਮੈਨੂੰ ਅਜੇ ਪੱਕਾ ਸ਼ੋਰ ਨਹੀਂ ਆ, ਪਰ ਮੈਂ ਤੁਹਾਨੂੰ ਇਹ ਸਲਾਹ ਦਿੱਤੀ ਨਵੇਂ ਬੰਦਿਆਂ ਨੂੰ ਵੀ ਤੁਸੀਂ ਪਲੇਅਰ ਵਧੀਆ ਬਣ ਜਾਓਗੇ। ਬਾਈ ਚਾਂਸ ਪਲੇਅਰ ਨਹੀਂ ਬਣਦੇ, ਪਰ ਤੁਹਾਨੂੰ ਇਨਸਾਨ ਵਧੀਆ ਬਣ ਜਾਓਗੇ, ਮਿਹਨਤ ਲਾਉਣ ਦਾ, ਖੁਰਾਕ ਖਾਣ ਦਾ ਤੁਹਾਨੂੰ ਪਤਾ ਲੱਗ ਜੂਗਾ। ਬਹੁਤ ਵਧੀਆ ਉੱਥੇ ਗਾਈਡੈਂਸ ਮਿਲਦੀ ਹੈ ਤੁਹਾਨੂੰ, ਮੈਚਾਂ ਦਾ ਤੁਹਾਨੂੰ ਘਾਟਾ ਨਹੀਂ। ਹੁਣ ਆ ਵਿਸਾਖ ਤੋਂ ਬਾਅਦ ਆ ਬਸ ਸਤਾਈ ਵਿਸਾਖ ਤੋਂ ਮੈਚ ਸ਼ੁਰੂ ਹੋ ਜਾਣੇ ਆ। ਸਤਾਈ ਵਿਸਾਖ ਤੋਂ ਘਰਿਆਲੇ ਅਕੈਡਮੀ ਕੋ ਇੱਕ ਦਿਨ ਦੇ ਦੋ ਦੋ ਤਿੰਨ ਤਿੰਨ ਮੈਚ ਹੁੰਦੇ ਆ, ਬੰਦਾ ਨਹੀਂ ਲੱਭਦਾ ਕਿਸੇ ਵੇਲੇ। ਤੁਸੀਂ ਵਧੀਆ ਪ੍ਰਦਰਸ਼ਨ ਕਰਕੇ ਦਿਖਾਓ, ਤੁਹਾਡਾ ਨਾਂ ਨਿਕਲੂਗਾ। ਉੱਥੋਂ ਬਹੁਤ ਜ਼ਿਆਦਾ ਪਲੇਅਰ ਨਿਕਲਦੇ, ਬਾਬਾ ਜੀ ਦੀ ਉੱਥੇ ਬਹੁਤ ਕਿਰਪਾ ਵਾ, ਮਹਾਂਪੁਰਸ਼ਾਂ ਦੀ। ਤੇ ਇੱਕ ਆਪਾਂ ਗੱਲ ਕਰਾਂਗੇ ਵੀ ਪਿੰਕੇ ਜਰਗ ਤੇ ਆਪਾਂ ਪਿੱਛੇ ਵੀਡੀਓ ਪਾਈ ਸੀਗੀ, ਤੁਸੀਂ ਸਾਰਿਆਂ ਨੇ ਵੇਖ ਹੀ ਲਈ ਹੋਣੀ ਆ। ਤੇ ਉਸ ਵੀਰ ਦੀ ਅੱਜ ਮੈਂ ਇੱਕ ਵੀਡੀਓ ਪਿੰਕੇ ਜਰਗ ਦੀ ਵੇਖੀ ਆ ਵੀ ਉਹਨੇ ਨਾ ਆਪਣੀਆਂ ਬੰਦੇ ਨੇ ਰਿਪੋਰਟਾਂ ਸ਼ੋਅ ਕੀਤੀਆਂ ਵਾ ਵੀ ਆਹ ਚੁੱਕੋ ਮੇਰੀਆਂ ਰਿਪੋਰਟਾਂ, ਜਿਹੜੇ ਬੰਦੇ ਮੈਨੂੰ ਕਹਿੰਦੇ ਆ ਵੀ ਰਿਪੋਰਟਾਂ ਦੇ। ਤੇ ਮੈਂ ਇਹ ਗੱਲ ਮੈਨੂੰ ਐਂ ਲੱਗਾ ਵੀ ਯਾਰ ਬੜੇ ਦੁੱਖ ਦੀ ਗੱਲ ਆ ਵੀ ਯਾਰ ਸਾਡੇ ਬੰਦੇ ਨੂੰ ਰਿਪੋਰਟਾਂ ਦੇਣੀਆਂ ਪੈਣ ਡੀਆਂ ਵਾ, ਵੀ ਤੁਹਾਨੂੰ ਆਪਣਾ ਆਪ ਪ੍ਰੂਫ ਕਰਨਾ ਤੇ ਉਹ ਬੰਦੇ ਨੂੰ ਰਿਪੋਰਟਾਂ ਦੇਣੀਆਂ ਪੈਣ ਡੀਆਂ ਵੀ ਆਹ ਚੁੱਕੋ ਮੇਰੀਆਂ ਰਿਪੋਰਟਾਂ, ਮੈਂ ਇਹੋ ਜਿਹਾ ਕੋਈ ਨਹੀਂ ਕੰਮ ਕਰਦਾ। ਉਹ ਯਾਰ ਬੰਦਿਓ, ਸਾਨੂੰ ਉਸ ਬੰਦੇ ਦਾ ਸਾਥ ਦੇਣਾ ਚਾਹੀਦਾ, ਸਾਨੂੰ ਉਹ 'ਤੇ ਭਰੋਸਾ ਕਰਨਾ ਚਾਹੀਦਾ, ਸਾਨੂੰ ਉਹਦੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ। ਅਜੇ ਵੀ ਕਈ ਬੰਦੇ ਕਮੈਂਟਾਂ 'ਚ ਕਹੀ ਜਾਂਦੇ ਆ ਇਹ ਵੀ ਨਹੀਂ, ਇਹ ਰਿਪੋਰਟਾਂ ਤੇ ਜਿੱਥੋਂ ਮਰਜ਼ੀ ਬਣਾ ਲਈਦੀਆਂ ਵਾ, ਪੈਸੇ ਦੇ ਕੇ ਵੀ ਨੈਗੇਟਿਵ ਹੋ ਜਾਂਦੀਆਂ ਵਾ। ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਜ਼ਰੂਰ ਦਿਓ ਵੀ ਇਸ ਤਰ੍ਹਾਂ ਹੋ ਜਾਂਦਾ ਵਾ ਵੀ ਆਪਾਂ ਪੈਸੇ ਪੇ ਕਰਕੇ ਤੇ ਆਪਣੀ ਰਿਪੋਰਟ ਨੈਗੇਟਿਵ ਕਰਾ ਸਕਦੇ ਆ? ਮੈਨੂੰ ਤੇ ਲੱਗਦਾ ਨਹੀਂ ਆ। ਮੈਂ ਤੇ ਜਦੋਂ ਦਾ ਇੰਡੀਆ ਤੋਂ ਇੱਥੇ ਆਇਆ ਵਾਂ, ਸੱਤ ਸਾਲ ਹੋ ਗਏ ਮੈਨੂੰ ਯੂਰਪ ਰਹਿੰਦਿਆਂ ਨੂੰ, ਮੈਨੂੰ ਤੇ ਕਦੀ ਲੱਗਾ ਨਹੀਂ, ਮੈਂ ਤੇ ਇੱਥੇ ਕੁਝ ਨਹੀਂ ਵੇਖਿਆ ਵੀ ਪੈਸੇ ਦੇ ਕੇ ਹੁੰਦਾ। ਬਾਕੀ ਜੇ ਇੰਡੀਆ ਦੇ ਵਿੱਚ ਹੁੰਦਾ ਆ ਤੇ ਮੈਨੂੰ ਜ਼ਰੂਰ ਦੱਸਿਓ। ਪਹਿਲਾਂ ਮੈਂ ਵੀ ਇੰਡੀਆ ਹੀ ਰਹਿੰਦਾ ਰਿਹਾ ਵਾਂ, ਮੈਨੂੰ ਪਰ ਇਹੋ ਜਿਹੀਆਂ ਚੀਜ਼ਾਂ ਨਾਲ ਮੇਰਾ ਵਾਹ ਨਹੀਂ ਪਿਆ, ਨਾ ਮੈਨੂੰ ਨੌਲੇਜ ਹੀ ਆ ਇਹਨਾਂ ਬਾਰੇ। ਤੇ ਜੇ ਕਿਸੇ ਬੰਦੇ ਨੂੰ ਪਤਾ ਤੇ ਜ਼ਰੂਰ ਦੱਸਿਓ। ਤੇ ਬਾਕੀ ਪਿੰਕੇ ਜਰਗ ਨੂੰ ਮੈਂ ਕਹੂੰਗਾ ਵੀ ਯਾਰ ਭਲਵਾਨ ਜੀ, ਤੁਹਾਡਾ ਲੈਵਲ ਬਹੁਤ ਜ਼ਿਆਦਾ ਅਪ ਆ ਯਾਰ, ਤੁਸੀਂ ਇਹਨਾਂ ਦੇ ਬੰਦਿਆਂ ਨੂੰ, ਇਹੋ ਜਿਹਿਆਂ ਨੂੰ ਆਪਣੀਆਂ ਰਿਪੋਰਟਾਂ, ਆਪਣੀਆਂ ਸਫਾਈਆਂ ਦਿੰਦੇ ਚੰਗੇ ਨਹੀਂ ਲੱਗਦੇ। ਤੁਹਾਡਾ ਉੱਦਾਂ ਹੀ ਦੁਨੀਆ ਨੂੰ ਪਤਾ, ਸਫਾਈਆਂ ਉਹ ਦਵੇ ਜਿਹਨੂੰ ਕੋਈ ਜਾਣਦਾ ਨਹੀਂ, ਜਿਹਦੀ ਕੋਈ ਪਛਾਣ ਨਹੀਂ ਆ। ਤੁਹਾਨੂੰ ਸਾਰੀ ਦੁਨੀਆ ਜਾਣਦੀ ਆ। ਮੇਰੇ ਵਰਗੇ ਬਹੁਤ ਬੰਦੇ ਤੁਹਾਨੂੰ ਤੁਹਾਨੂੰ ਪਿਆਰ ਕਰਦੇ ਆ, ਬਹੁਤ ਬੰਦੇ ਸਾਥ ਦਿੰਦੇ ਆ। ਤੇ ਜੇ ਕੋਈ ਦੋ ਚਾਰ ਲੱਤਾਂ ਖਿੱਚਦੇ ਆ, ਉਹ ਹੁੰਦੇ ਹੀ ਆ, ਹਰ ਫੀਲਡ 'ਚ ਹੁੰਦੇ ਆ। ਤੁਹਾਡੀਆਂ ਵੀ ਇਹਨਾਂ ਨੇ ਖਿੱਚਣੀਆਂ ਹੀ ਖਿੱਚਣੀਆਂ ਵਾ ਲੱਤਾਂ। ਤੇ ਇਹਨਾਂ ਨੂੰ ਮੈਂ ਇਹ ਗੱਲ ਪੁੱਛਦਾ ਵੀ ਯਾਰ ਤੁਸੀਂ ਉਸ ਬੰਦੇ ਨੂੰ ਲੱਤਾਂ ਉਹਦੀਆਂ ਡਏ ਜੇ ਖਿੱਚਣ, ਵੀ ਜਿਹੜੇ ਮਾਂ ਪਿਓ ਆਪਣੇ ਬੱਚੇ ਉਹਦੇ ਕੋਲ ਭੇਜ ਦਿੰਦੇ ਆ ਵੀ ਪਿੰਕੇ ਕੋਲ ਮਿਹਨਤ ਕਰਕੇ ਆਓ, ਤੇ ਕੀ ਗੱਲ ਉਹ ਮਾਂ ਪਿਓ ਨੂੰ ਪਤਾ ਨਹੀਂ ਆ ਵੀ ਪਿੰਕਾ ਕਿੰਨੇ ਜੋਗਾ ਵਾ? ਜਿਹੜੇ ਭੇਜਦੇ ਉਹ ਕੁਝ ਸੋਚ ਕੇ ਹੀ, ਵਿਚਾਰ ਕੇ ਹੀ, ਪੜ੍ਹ ਕੇ ਹੀ ਭੇਜਦੇ ਆ ਵੀ ਸਾਡੇ ਬੰਦੇ, ਸਾਡੇ ਬੱਚੇ ਜਾਣੇ ਚਾਹੀਦੇ ਆ ਕਿ ਨਹੀਂ। ਹੋਰ ਨਹੀਂ ਕਿਸੇ ਕੋਲ ਭੇਜ ਭੇਜ ਦਿੰਦੇ ਵੀ ਸਾਡੇ ਬੱਚੇ ਇੱਥੇ ਜਾਣ ਮਿਹਨਤ ਕਰਨ। ਯਕੀਨ ਹੁੰਦਾ ਵਾ ਇੱਕ ਉਹਦਾ, ਕੀ ਉਹਨੂੰ ਕਹੇ, ਰੁਤਬਾ ਵਾ ਉਹਦਾ, ਵੀ ਉੱਤੇ ਬੰਦੇ ਭਰੋਸਾ ਕਰਦੇ, ਟਰਸਟ ਕਰਦੇ ਆ। ਤੇ ਜਿਹੜਾ ਕਹਿੰਦਾ ਸੀ ਵੀ ਮੈਂ ਇੱਕ ਵੀ ਬੰਦਾ ਦੱਸ ਦੋ ਸੁਧਾਰਿਆ ਵਾ ਕਿ ਨਹੀਂ, ਮੈਂ ਉਹਦੀ ਵੀਡੀਓ ਵੀ ਬੱਚਿਆਂ ਦੀ ਵਿੱਚ ਲਾਉਣ ਲੱਗਾ ਵਾਂ, ਉਹ ਵੀ ਵੇਖ ਲਿਓ ਕਿੰਨੇ ਬੱਚੇ ਉਹਨੇ ਸੁਧਾਰੇ ਆ।
ਜਦੋਂ ਵੇਖੋ ਯਾਰ ਤੁਸੀਂ ਲੱਤਾਂ ਖਿੱਚਣੀਆਂ, ਜਦੋਂ ਵੇਖੋ ਤੁਸੀਂ ਮਾੜੇ ਚੰਗੇ ਕਮੈਂਟ ਕਰਨੇ ਆ। ਕੋਈ ਚੱਜ ਦਾ ਕੰਮ ਕਰ ਲਓ ਯਾਰ। ਉਹ ਵੀ ਪੰਜਾਬੀ, ਤੁਸੀਂ ਵੀ ਪੰਜਾਬੀ, ਹੱਥ ਜੋੜੇ ਅਪੀਲ ਕਰਦਾ, ਆਪਾਂ ਪੰਜਾਬੀ ਪੰਜਾਬੀ ਦੀਆਂ ਲੱਤਾਂ ਨਾ ਖਿੱਚੀਏ। ਜਦੋਂ ਮਾੜਾ ਕਰੂਗਾ, ਸਾਰੇ ਲੋਕਾਂ ਨੂੰ ਉੱਦਾਂ ਹੀ ਪਤਾ ਲੱਗ ਜਾਣਾ ਵਾ, ਆਪੇ ਟੁੱਟ ਜਾਣਗੇ, ਆਪੇ ਪਛਾਣ ਹਟ ਜਾਣਗੇ। ਪਰ ਜਦੋਂ ਚੰਗਾ ਕੰਮ ਕਰਨ ਡਿਆ ਵਾ, ਆਪਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ ਵਾ, ਆਪਾਂ ਨੂੰ ਉਹਦੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ। ਧੰਨਵਾਦ ਹੈ ਤੁਹਾਡਾ, ਪਲੀਜ਼ ਆਹ ਕੰਮ ਨਾ ਕਰੋ ਯਾਰ। ਸਾਡੇ ਵਰਗੇ ਬੰਦੇ ਯਾਰ, ਮੈਂ ਤੇ ਫਿਰ ਇਹ ਸੋਚਦਾ ਵੀ ਯਾਰ ਇਹ ਇਹ ਪਿੰਕਾ ਜਰਗ ਹੁਣ ਆਇਆ ਵਾ ਫੀਲਡ ਦੇ ਵਿੱਚ, YouTube, Instagram ਤੇ ਹੋ ਗਿਆ, ਸੋਸ਼ਲ ਮੀਡੀਆ ਤੇ। ਇਹ ਹੋ ਸਕਦਾ ਅੱਜ ਤੋਂ ਅੱਠ ਦਸ ਸਾਲ ਪਹਿਲੋਂ ਆ ਜਾਂਦਾ ਨਾ, ਜਿੰਨੇ ਮੁੰਡੇ ਮੈਂ ਕਹਿੰਦਾ ਨਸ਼ੇ ਨਾਲ ਮਰ ਗਏ ਨਾ, ਉਹਨਾਂ ਵਿੱਚੋਂ ਅੱਧੇ ਹੋ ਸਕਦਾ ਬਚ ਜਾਂਦੇ। ਇਹ ਮੇਰੀ ਸੋਚ ਆ, ਬਾਕੀ ਮੈਨੂੰ ਪਤਾ ਨਹੀਂ ਹੈ, ਵਿਦਵਾਨ ਮੇਰੇ ਤੋਂ ਬਹੁਤ ਵੱਡੇ ਕਮੈਂਟਾਂ 'ਚ ਆਉਂਦੇ ਆ, ਪਰ ਮੈਨੂੰ ਐਂ ਲੱਗਦਾ ਵੀ ਕੁਝ ਕੁ ਬੰਦੇ ਪਲੇਅਰ ਸੀਗੇ, ਉਹ ਖੇਡਦੇ ਖੇਡਦੇ ਵੀ ਨਸ਼ੇ ਵਾਲੇ ਬੰਨੇ ਲੱਗ ਗਏ ਆ। ਹੋ ਸਕਦਾ ਯਾਰ ਇਹੋ ਜਿਹੀਆਂ ਵੀਡੀਓ ਵੇਖਦੇ, ਇਹੋ ਜਿਹਾ ਉਹਨਾਂ ਨੂੰ ਆਪਣੇ ਆਪ ਨੂੰ ਅਪ ਅਪ ਹੁੰਦੇ ਉਹ, ਤੇ ਸ਼ਾਇਦ ਹੋ ਸਕਦਾ ਉਹ ਨਸ਼ੇ ਪੱਤੇ ਵਾਲੇ ਰਾਹ ਹੀ ਨਾ ਜਾਂਦੇ ਯਾਰ। ਤੇ ਫਿਰ ਹੁਣ ਜੇ ਜਿਨ੍ਹਾਂ ਦੇ ਬਚਣ ਡੇ ਆ, ਉਹਨਾਂ ਨੂੰ ਬਚ ਲੈਣ ਦਿਓ। ਇਹ ਨਸ਼ਾ ਜਿਹਦੇ ਘਰੇ ਵੜ ਜਾਂਦਾ ਨਾ, ਚੀਕਾਂ ਪਵਾ ਦਿੰਦਾ, ਚੀਕਾਂ। ਇਹ ਮੈਂ ਆਪ ਲੋਕਾਂ ਦੀਆਂ ਮਾਵਾਂ ਮੈਂ ਪੱਟਾਂ ਤੇ ਹੱਥ ਮਾਰ ਮਾਰ ਪਿੱਟਦੀਆਂ ਵੇਖੀਆਂ ਵੀ ਜਾਂ ਤੂੰ ਮਰ ਜਾ ਤੇ ਜਾਂ ਫਿਰ ਸਾਨੂੰ ਮਾਰ ਦੇ। ਤੇ ਜੇ ਉਹ ਵੀਰ ਯਾਰ ਨਸ਼ੇ ਪੱਤੇ ਤੋਂ ਐਦਾਂ ਰਹਿਤ ਕਰਨ ਡਿਆ ਵਾ ਬੰਦਿਆਂ ਨੂੰ, ਤੇ ਤੁਸੀਂ ਨਾ ਕਰੋ ਯਾਰ, ਪਲੀਜ਼ ਯਾਰ। ਇਹ ਨਸ਼ਾ ਬੜੀ ਕੁੱਤੀ ਚੀਜ਼ ਜੇ, ਘਰ ਉਜਾੜ ਦਿੰਦਾ। ਤੇ ਜੋ ਬੰਦਾ ਬਚਾਉਣ ਡਿਆ ਤੇ ਬਚ ਲੈਣ ਦੋ। ਉਹ ਵੀਡੀਓ 'ਚ ਵੀ ਵਿਚਾਰਾ ਤਰਲੇ ਮਾਰਨ ਡਿਆ, ਹਾੜੇ ਕੱਢਣ ਡਿਆ ਵੀ ਤੁਹਾਡਾ ਭਲਾ ਹੋ ਜਾਊਗਾ, ਮੇਰੀ ਗੱਲ ਮੰਨ ਲਓ, ਮੈਂ ਤੁਹਾਡਾ ਭਲਾ ਕਰਨਾ ਚਾਹੁੰਦਾ ਵਾਂ। ਤੇ ਤੁਸੀਂ ਫੇਰ ਯਾਰ ਉਹਦੀਆਂ ਲੱਤਾਂ ਖਿੱਚਦੇ ਜੇ। ਤੁਹਾਡੇ ਅੰਦਰ ਦਿਲ ਹੈ ਨਹੀਂ ਯਾਰ, ਮੈਨੂੰ ਇਹ ਨਹੀਂ ਸਮਝ ਲੱਗਦੀ ਯਾਰ। ਚਲੋ ਠੀਕ ਹੈ ਯਾਰ, ਸਾਰੇ ਜਿਉਂਦੇ ਵਸਦੇ ਰਹੋ, ਪਰ ਪਲੀਜ਼ ਮੇਰਾ ਵੀਰ, ਜਿਹੜੇ ਕਰਦੇ, ਸਾਰੇ ਨਹੀਂ, ਦੋ ਚਾਰ ਕੋਈ ਹੋਣਗੇ, ਦਸ ਕੁ ਪਰਸੈਂਟ ਬੰਦੇ ਆ, ਪਰ ਹੱਥ ਜੋੜੇ ਤੇ ਜਿਹੜੇ ਪਿੰਕੇ ਨੂੰ ਪਿਆਰ ਕਰਦੇ ਆ ਤੇ ਉਹ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਯਾਰ ਪਿੰਕਾ ਵਧੀਆ ਕੰਮ ਕਰਨ ਡਿਆ ਵਾ। ਤੇ ਜਿਨ੍ਹਾਂ ਨੇ ਮਾੜਾ ਬੋਲਣਾ, ਉਹਨਾਂ ਨੇ ਤੇ ਬੋਲੀ ਜਾਣਾ। ਮੈਂ ਕਿਸੇ ਨੂੰ ਮਾੜਾ ਨਹੀਂ ਕਿਹਾ, ਉਹ ਤੇ ਮੈਨੂੰ ਵੀ ਬੋਲੀ ਜਾਂਦੇ ਆ। ਚਲੋ ਠੀਕ ਹੈ ਮੇਰਾ ਵੀਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਯਾਰ।